ਅੱਜ ਤੱਕ ਤਾਂ ਕਿਸੇ ਨੇ ਸਵਾਰਿਆ ਨਹੀਂ, ਇਹ ਸਵਾਰ ਦੂ ਜ਼ੁਲਫਾਂ ਵਾਲਾ, ਬੋਦੀਆਂ ਐ ਹਿਲਾਉਣ ਵਾਲਾ ਹੀ ਹੈ।
ਤੇ ਇਹਦੀ ਉਡੀਕ ਕਰ ਰਹੇ ਆ ਵੀ ਕਿੱਦੇ ਪਿੰਡਾਂ 'ਚ ਆਊਗਾ, ਕਿੱਦੇ ਗਿੱਦੜਬਾਹਾ 'ਚ ਇਹਦਾ ਪ੍ਰੋਗਰਾਮ ਹੁੰਦਾ, ਕਿੱਦੇ ਮੁਕਤਸਰ 'ਚ ਹੁੰਦਾ, ਤੇ ਇਹਨੂੰ ਘੇਰਾਂਗੇ ਵੀ ਆ ਜਾ ਕਾਕਾ ਦੱਸ ਹੁਣ।
ਹੰਸ ਰਾਏ ਹੰਸ ਨੂੰ ਪੁੱਛੋਗੇ ਸਵਾਲ?
ਕੌਣ? ਪੂਰਾ ਪੁੱਛਾਂਗੇ ਅਸੀਂ, ਖਲਿਆਰ ਕੇ ਪੁੱਛਾਂਗੇ, ਬੋਦੀਆਂ 'ਚ ਹੱਥ ਪਾਵਾਂਗੇ। ਨਹੀਂ ਵੜਨ ਦਿੰਦੇ ਅਸੀਂ, ਜੇ ਵੜੂਗਾ ਤਾਂ ਦਵੱਲਾਂਗੇ। ਆ ਕੇ ਤਾਂ ਦੇਖੇ, ਕਿਰਾਂ ਆ ਕੇ ਦੇਖੇ, ਲੈ ਕੇ ਟੰਬੇ ਪੈ ਜਾਵਾਂਗੇ ਮਗਰ।
ਭੜਾਸ ਕੱਢਣ ਨੂੰ ਤਿਆਰ ਆ, ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਥਿਆਉਣਾ। ਪੰਜਾਬ ਦੀ ਧਰਤੀ ਤੇ ਪਿੰਡਾਂ 'ਚ ਵੜਨਾ ਇਹਨਾਂ ਦਾ ਦੁੱਭਰ ਕਰ ਦਿਆਂਗੇ। ਕੁਰਸੀ ਦੀ ਖਾਤਰ ਆਪਦੇ ਪੁੱਤ ਨੂੰ ਵੀ ਦਾਅ ਤੇ ਲਾ ਸਕਦੇ ਆ, ਇਹ ਇਹੋ ਜਿਹੀਆਂ ਜ਼ਮੀਰਾਂ ਵਾਲੇ ਲੋਕ ਨੇ।
ਸਾਨੂੰ ਤਾਂ ਤਿੰਨ ਕਲਾਕਾਰ ਦੇ ਤੇ ਤੁੰਬੀਆਂ ਖੜਕਾਈ ਹੋ ਜਾਣਗੇ ਇੱਥੇ, ਹੋਰ ਤਾਂ ਇਹਨਾਂ ਦੇ ਪੱਲੇ ਕੁਛ ਨਹੀਂ। ਹੰਸਰਾਜ ਵੀ ਕਲਾਕਾਰ ਹੈ, ਉਹ ਜਿਹੜਾ ਸਦੀਕ ਸੀ ਉਹਦਾ ਵਿਚਾਰਾ ਦਾ ਪਿਛਲੇ ਅੰਦੋਲਨ ਦਾ ਮੋਢਾ ਟੁੱਟਿਆ ਯਾਰ। ਜੇ ਉਹ ਮੇਰੀ ਕਿਤੇ ਆਵਾਜ਼ ਸੁਣਦੇ ਨਾ ਤੇ ਉਹਨੂੰ ਕੋਈ ਦਵਾਈ ਦਵੂਈ ਦਵਾ ਲਿਆਈ ਜਾ ਕੇ।
ਸਿੱਲੀ ਸਿੱਲੀ ਹਵਾ ਆਉਂਦੀ ਹੈ ਉਧਰੋਂ, ਤਾਂ ਸਾਨੂੰ ਤਾਂ ਸਿੱਲੀ ਹਵਾ ਨਹੀਂ ਆਈ, ਤੱਤੀਆਂ ਹਵਾ ਹੀ ਸਿੱਟੀਆਂ ਇਹਨਾਂ ਨੇ, ਤੇ ਹੁਣ ਸਾਡੀ ਵਾਰੀ ਆਈ ਹੈ ਹਵਾ ਸਿੱਟਣ ਦੀ।
ਰੁੱਤ ਵੋਟਾਂ ਦੀ ਹੈ ਤੇ ਵੋਟਾਂ ਦੀਆਂ ਚਰਚਾਵਾਂ ਜ਼ੋਰਾਂ ਤੇ ਨੇ, ਤੇ ਚਰਚਾ ਇੱਕ ਹੋਰ ਜਿਹੜੀ ਆ ਉਹ ਵੀ ਜ਼ੋਰਾਂ ਤੇ ਆ ਕਿ ਕਿਉਂਕਿ ਐਸਕੇਐਮ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਹ ਐਲਾਨ ਆ ਕਿ ਭਾਜਪਾ ਦੇ ਨੇਤਾਵਾਂ ਨੂੰ, ਭਾਜਪਾ ਦੇ ਲੀਡਰਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਵੜਨ ਜਿਹੜਾ ਨਹੀਂ ਦੇਣਾ, ਭਾਵ ਵਿਰੋਧ ਜਿਹੜਾ ਉਹਨਾਂ ਦਾ ਇਹ ਕਰਨਾ ਹੈ। ਤੇ ਇਹ ਫਲੈਕਸਾਂ ਇਸ ਤੋਂ ਪਹਿਲਾਂ ਜਿਹੜੀਆਂ ਨੇ ਵੱਖੋ-ਵੱਖ ਪਿੰਡਾਂ ਦੇ ਵਿੱਚ ਲੱਗੀਆਂ ਨੇ, ਤੇ ਅੱਜ ਅਸੀਂ ਪਿੰਡ ਮੱਲਣ ਦੇ ਵਿੱਚ ਹਾਂ, ਜਿੱਥੇ ਸਾਫ਼ ਤੇ ਸਪਸ਼ਟ ਤੌਰ ਤੇ ਲਿਖਿਆ ਹੋਇਆ ਕਿ ਪਿੰਡ ਦੇ ਵਿੱਚ ਭਾਜਪਾ ਦੇ ਲੀਡਰਾਂ ਨੂੰ ਅਸੀਂ ਵੜਨ ਨਹੀਂ ਦੇਵਾਂਗੇ। ਮੱਲਣ ਦੇ ਲੋਕ ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਗੱਲ, ਵੜਨ ਦੇ ਜਿਹੜਾ ਹੈਗਾ ਉਹ ਕਿਉਂ ਨਹੀਂ ਦੇਣਾ। ਬਾਈ, ਸਭ ਤੋਂ ਪਹਿਲਾਂ ਮੈਨੂੰ ਦੱਸਿਓ ਕਿ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਵੀ ਲਿਖ ਕੇ ਲਾਇਆ ਹੋਇਆ ਕਿ ਭਾਜਪਾ ਦੇ ਲੀਡਰਾਂ ਨੂੰ ਵੜਨ ਜਿਹੜਾ ਉਹ ਕਿਉਂ ਨਹੀਂ ਦੇਣਾ, ਕੀ ਕਾਰਨ ਇਹ ਜਾਂ ਕੀ ਹੋ ਗਿਆ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਸ੍ਰੀ ਮੁਕਤਸਰ ਸਾਹਿਬ। ਕਿਉਂਕਿ ਭਾਜਪਾ ਦੇ ਜਦੋਂ ਤਿੰਨ ਖੇਤੀ ਕਾਲੇ ਕਾਨੂੰਨ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਗਏ ਸੀਗੇ, ਉਹਦੇ ਵਿੱਚੋਂ ਹੀ ਜਸ ਬਾਈ ਜਿਹੜੀਆਂ ਮੰਗਾਂ ਸੀਗੀਆਂ ਪੈਦਾ ਹੋਈਆਂ ਸੀ। ਜਿਵੇਂ ਉੱਥੇ ਕਾਨੂੰਨ ਜਦੋਂ ਰੱਦ ਕਰਾ ਕੇ ਆਏ ਆ, ਉਹਦੇ ਵਿੱਚ ਜਿਹੜੇ ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਸੀ, ਮਸ਼ੀਨਰੀਆਂ ਅੰਦਰ ਕੀਤੀਆਂ ਗਈਆਂ ਸੀ। ਫਿਰ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ, ਉਹਨਾਂ ਨੇ ਜੀਪਾਂ ਚੜ੍ਹਾ ਕੇ ਸਾਡੇ ਕਿਸਾਨਾਂ ਨੂੰ ਮਾਰ ਦਿੱਤਾ ਗਿਆ, ਸ਼ਹੀਦ ਕੀਤਾ ਗਿਆ। ਉਹ ਵੀ ਮੰਗ ਉੱਥੇ ਹੀ ਪੈਦਾ ਹੋਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਗਿਫਟ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਸਜ਼ਾਵਾਂ ਤਾਂ ਕੀ ਦੇਣੀਆਂ ਸੀ, ਪਰਚੇ ਤਾਂ ਕੀ ਦਰਜ ਕਰਨੇ ਸੀ, ਜੇਲ੍ਹਾਂ 'ਚ ਤਾਂ ਕੀ ਧੱਕਣਾ ਸੀ। ਫਿਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਹੋਵੇ, ਕਿਸਾਨਾਂ ਮਜ਼ਦੂਰਾਂ ਦੇ ਪਿਲਸਣਾਂ ਦਾ ਮਸਲਾ ਹੋਵੇ, ਐਮਐਸਪੀ ਦਾ ਮਸਲਾ ਹੋਵੇ, ਠੀਕ ਹੈ ਵੱਡੀ ਲੜਾਈ ਹੈ, ਉਹਦੇ ਕਮੇਟੀ ਬਣਾਉਣ ਦਾ ਮਸਲਾ ਹੋਵੇ, ਇਹ ਸਾਰੀਆਂ ਮੰਗਾਂ ਜਿਹੜੀਆਂ ਮਿਲਦੀਆਂ ਜੁਲਦੀਆਂ ਸੀ, ਇਹ ਸੀਗੀਆਂ। ਫਿਰ ਜਿਹੜੇ ਪਿਛਲੇ ਮਹੀਨੇ ਦੇ ਵਿੱਚ ਜਿਹੜੇ ਸਾਡੇ ਕਿਸਾਨ 13 ਫਰਵਰੀ ਨੂੰ ਕੁਝ ਜਥੇਬੰਦੀਆਂ ਜਿਹੜੀਆਂ ਸਾਡੀਆਂ ਦਿੱਲੀ ਵੱਲ ਜਾ ਰਹੀਆਂ ਸੀ, ਠੀਕ ਹੈ, ਉਹਨਾਂ ਨੇ ਗੈਰ ਸਿਆਸੀ ਸੰਯੁਕਤ ਮੋਰਚਾ ਬਣਾਇਆ, ਆਪਦਾ ਵੱਖਰੇ ਤਰੀਕੇ ਨਾਲ ਜਾ ਰਹੇ ਸੀ, ਪਰ ਉਹ ਸਾਥੀ ਰਹਿੰਦੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਜਾ ਰਹੇ ਸੀ। ਠੀਕ ਹੈ, ਮੰਨਣੀਆਂ ਮੰਗਾਂ ਨਾ ਮੰਨਣੀਆਂ ਸਰਕਾਰ ਦੀ ਵੱਖਰੀ ਗੱਲ ਹੁੰਦੀ ਹੈ, ਪਰ ਜਿਸ ਤਰੀਕੇ ਨਾਲ ਉਹਨਾਂ ਤੇ ਵਾਰ ਕੀਤੇ ਗਏ, ਉਹਨਾਂ ਤੇ ਅੱਥਰੀ ਗੈਸ ਦੇ ਗੋਲੇ ਸਿੱਟੇ ਗਏ, ਅੱਖਾਂ ਚਲੀਆਂ ਗਈਆਂ। ਇੱਧਰ ਹਰਿਆਣੇ ਦੀ ਹਕੂਮਤ ਨੇ ਪੰਜਾਬ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ, ਡਾਂਗਾਂ ਭਰਾਈਆਂ, ਪ੍ਰਾਈਵੇਟ ਹਥਿਆਰਾਂ ਦੇ ਨਾਲ ਕਿਸਾਨਾਂ ਤੇ ਫਾਇਰਿੰਗ ਕੀਤੀ, ਕਿਸਾਨ ਨੌਜਵਾਨ ਨੂੰ ਮਾਰ ਦਿੱਤਾ ਗਿਆ, ਸ਼ਹੀਦ ਕੀਤਾ ਗਿਆ। ਅਜੇ ਫਿਰ ਤੁਸੀਂ ਉਹ ਬੈਰੀਗੇਟ ਐਂ ਕੀਤੀ ਹੈ, ਤੁਸੀਂ ਪਾਕਿਸਤਾਨ ਤੇ ਚਾਈਨਾ ਦੇ ਬਾਰਡਰਾਂ ਤੇ ਇੰਨੀ ਬੈਰੀਗੇਟ ਨਹੀਂ ਹੋਣੀ। ਤਾਰਾਂ ਲਾਈਆਂ ਗਈਆਂ, ਸੀਮੈਂਟ ਦੀਆਂ ਕੰਧਾਂ ਕੱਢੀਆਂ ਗਈਆਂ, ਉੱਥੇ ਕਿੱਲ ਲਾਏ ਗਏ। ਤੇ ਕੀ ਅੱਜ ਉਹੀ ਲੋਕ ਨੇ ਜਿਨ੍ਹਾਂ ਕੋਲੇ ਆ ਰਹੇ ਆ ਤੇ ਅਸੀਂ ਪੰਜਾਬ ਦੀ ਧਰਤੀ ਤੇ ਉਹਨਾਂ ਨੂੰ ਸਟੇਜ ਲਾਉਣ ਦੇ ਦਿਆਂਗੇ? ਕਿਤੇ ਦਿੱਲੀ ਤੋਂ ਆ ਕੇ ਉਹਨਾਂ ਦੇ ਮੰਤਰੀ ਜਾਂ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ, ਇੱਥੇ ਪੰਜਾਬ ਦੀ ਧਰਤੀ ਤੇ ਆ ਕੇ ਸਟੇਜ ਲਾ ਜਾਊਗਾ? ਅਜੇ ਇੱਥੇ ਵੋਟਾਂ ਮੰਗਣਗੇ। ਕੌਣ ਲੋਕ ਨੇ? ਕੀ ਆਂਹਦੇ ਸੀ? ਇਹ ਖਾਲਿਸਤਾਨੀ ਹੈ, ਇਹ ਅੱਤਵਾਦੀ ਹੈ, ਇਹ ਚਾਈਨਾ ਦੇ ਏਜੰਟ ਹੈ, ਇਹ ਪਾਕਿਸਤਾਨ ਦੇ ਛੱਡੇ ਹੋਏ ਨੇ। ਉਹੀ ਲੋਕ ਹੈ, ਇਹ ਉਹੀ ਲੋਕ ਆ ਜਿਨ੍ਹਾਂ ਨੂੰ ਬੈਰੀਕੇਡ ਤੇ ਰੋਕਿਆ, ਉੱਥੇ ਕੰਧਾਂ ਕੱਢੀਆਂ, ਉਹੀ ਲੋਕ ਆ ਜਿਨ੍ਹਾਂ ਤੇ ਗੋਲੇ ਸਿੱਟੇ, ਉਹੀ ਲੋਕ ਆ ਜਿਨ੍ਹਾਂ ਤੇ ਗੋਲੀਆਂ ਚਲਾਈਆਂ, ਉਹੀ ਲੋਕ ਆ ਜਿਨ੍ਹਾਂ ਦੇ ਜਬਾੜੇ ਤੋੜੇ, ਜਿਨ੍ਹਾਂ ਦੀਆਂ ਲੱਤਾਂ ਤੋੜੀਆਂ, ਜਿਨ੍ਹਾਂ ਦੀਆਂ ਬਾਹਾਂ ਤੋੜੀਆਂ, ਜਿਨ੍ਹਾਂ ਤੇ ਲਾਠੀ ਚਾਰਜ ਕੀਤਾ, ਉਹੀ ਲੋਕ ਆ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਉਹੀ ਲੋਕ ਆ ਜਿਹੜੇ 732 ਕਿਸਾਨ ਦਿੱਲੀ ਦੀ ਧਰਤੀ ਤੇ ਸ਼ਹੀਦ ਹੋ ਗਏ, ਉਹੀ ਲੋਕ ਨੇ ਉਹਨਾਂ ਕੋਲੇ ਆ ਰਹੇ ਆ। ਢੇਰੀ ਲਾਈ ਬੈਠੇ ਆ ਸਵਾਲਾਂ ਦੀ, ਭੜਾਸ ਕੱਢਣ ਨੂੰ ਤਿਆਰ ਆ, ਸਵਾਲਾਂ ਦੀ ਇੰਨੀ ਢੇਰੀ ਲਾ ਦਿਆਂਗੇ ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਥਿਆਉਣਾ। ਤੇ ਇੱਥੇ ਪੰਜਾਬ ਦੀ ਧਰਤੀ ਤੇ ਪਿੰਡਾਂ 'ਚ ਵੜਨਾ ਇਹਨਾਂ ਦਾ ਦੁੱਭਰ ਕਰ ਦਿਆਂਗੇ। ਆ ਜਿਹੜੇ ਵੱਡੀਆਂ ਵੱਡੀਆਂ ਪਾਰਟੀਆਂ 'ਚੋਂ ਇੱਧਰ ਉੱਧਰ ਜਾ ਰਹੇ, ਅੱਜ ਮੌਸਮ ਵੋਟਾਂ ਦਾ ਹੈ, ਅੱਜ ਵੋਟਾਂ ਦੇ ਦਿਨ ਆ ਗਏ ਹੈ। ਜਿਹੜੇ ਕਾਂਗਰਸ ਚੋਂ, ਅਕਾਲੀ ਦਲ ਚੋਂ, ਦੂਜਾ ਝਾੜੂ ਚੋਂ ਇੱਧਰ ਉੱਧਰ ਜਾ ਰਹੇ ਆ, ਇਹ ਲੋਕ ਪੰਜਾਬ ਸਵਾਰਨਗੇ? ਇਹ ਦੇਸ਼ ਸਵਾਰਨਗੇ? ਸਾਡੇ ਲੋਕਾਂ ਨੂੰ ਆਂਹਦੇ ਆ ਸਿੱਖ ਲਓ, ਇਹਨਾਂ ਦਾ ਤਾਂ ਯਾਰ ਇੱਕ ਮਿੰਟ ਦੀ ਪ੍ਰਤੀਤ ਨਹੀਂ। ਗਿਰਗਟ ਵਾਂਗੂ ਰੰਗ ਬਦਲਦੇ ਆ, ਹਰਲ ਹਰਲ ਕਰਦੇ ਫਿਰਦੇ ਆ ਕਿਤੇ ਕਿੱਧਰ। ਇਹ ਕੁਰਸੀ ਮਾਰੇ ਕੁਝ ਵੀ ਕਰ ਸਕਦੇ ਆ, ਕੁਰਸੀ ਦੀ ਖਾਤਰ ਆਪਦੇ ਪੁੱਤ ਨੂੰ ਵੀ ਦਾਅ ਤੇ ਲਾ ਸਕਦੇ ਆ। ਇਹ ਇਹੋ ਜਿਹੀਆਂ ਜ਼ਮੀਰਾਂ ਵਾਲੇ ਲੋਕ ਨੇ। ਤੇ ਇਹ ਪੰਜਾਬ ਦਾ ਕੀ ਭਲਾ ਕਰਨਗੇ? ਕੀ ਪੰਜਾਬ ਦੇ ਲੋਕਾਂ ਦੀ ਆਵਾਜ਼ ਚੱਕਣਗੇ? ਕੀ ਕਿਸਾਨੀ ਮਜ਼ਦੂਰੀ ਦੀ ਆਵਾਜ਼ ਚੱਕਣਗੇ? ਅੱਜ ਸਿਕਿਉਰਟੀਆਂ ਦੀ ਖਾਤਰ, ਜਾਂ ਤਾਂ ਸਿਕਿਉਰਟੀਆਂ ਖਾਤਰ ਗਏ ਆ, ਜਾਂ ਇਹਨਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਨਰਿੰਦਰ ਮੋਦੀ ਦੀ ਸਰਕਾਰ ਆਊਗੀ, ਕੈਬਨਿਟ ਦੇ ਵਿੱਚ ਜਾਂ ਉੱਥੇ ਸੈਂਟਰ ਦੇ ਵਿੱਚ ਮੰਤਰੀ ਬਣ ਜਾਵਾਂਗੇ, ਜਾਂ ਸਿਕਿਉਰਟੀਆਂ ਲੈ ਲਾਂਗੇ, ਜਾਂ 30 30 40 40 ਕਰੋੜ ਰੁਪਈਆ ਕਿਰਤੀ ਲੋਕਾਂ ਦਾ ਪੈਸਾ ਇਹਨਾਂ ਨੂੰ ਪਾਣੀ ਨੂੰ ਵਹਾ ਰਹੇ ਆ ਸੈਂਟਰ ਦੀ ਹਕੂਮਤ, ਇਹਨਾਂ ਨੂੰ ਖਰੀਦਿਆ ਜਾ ਰਿਹਾ, ਜਾਂ ਪੈਸੇ ਦੇ ਲਾਲਚ ਨਾਲ ਜਾ ਰਹੇ ਆ, ਕੁਰਸੀ ਦੇ ਲਾਲਚ ਨਾਲ ਜਾ ਰਹੇ ਆ, ਸਿਕਿਉਰਟੀਆਂ ਖਾਤਰ ਜਾ ਰਹੇ ਆ, ਵੱਡੀਆਂ ਵੱਡੀਆਂ ਗੱਡੀਆਂ ਦੀ ਖਾਤਰ ਜਾ ਰਹੇ ਆ। ਤੇ ਕੀ ਇਹ ਲੋਕ ਇਹ ਲੋਕਾਂ ਦਾ ਭਲਾ ਕਰਨਗੇ? ਇਹਨਾਂ ਤੋਂ ਅਸੀਂ ਉਮੀਦ ਲਾ ਸਕਦੇ ਹਾਂ ਵੀ ਇਹ ਲੋਕਾਂ ਦਾ ਭਲਾ ਕਰਨਗੇ?
ਤੁਹਾਡੀ ਐਮਪੀ ਸੀਟ ਤੇ ਫਿਰ ਸਿੱਲੀ ਸਿੱਲੀ ਹਵਾ ਵਾਲੇ ਹੰਸ ਰਾਜ ਹੰਸ ਨੂੰ ਖੜਾ ਕਰਤਾ, ਉਹਨੂੰ ਨਹੀਂ ਵੜਨ ਦੇਣਾ।
ਨਹੀਂ, ਬਿਲਕੁਲ ਨਹੀਂ। ਭਜਾਵਾਂਗੇ, ਤਿਆਰ ਬੈਠੇ ਆ, ਇੰਨੇ ਸਵਾਲ ਆ ਸਾਡੇ ਕੋਲੇ ਤੇ ਉਹਨੂੰ ਭੱਜਣ ਨੂੰ ਰਾਹ ਨਹੀਂ ਸੀ ਆਉਣਾ ਵੀ ਕਿਹੜੇ ਰਾਹ ਪਵਾਂ ਮੈਂ। ਠੀਕ ਆ, ਹੰਸਰਾਜ ਹੰਸ ਕਲਾਕਾਰ ਹੈ, ਲੋਕਾਂ ਦੇ ਵਿੱਚ ਗਾਇਆ ਹੈ, ਐਕਟਿੰਗ ਕੀਤੀ ਹੈ, ਵੱਖਰੀ ਗੱਲ ਹੈ, ਪਰ ਅੱਜ ਕਿਸਾਨੀ ਦਾ, ਮਜ਼ਦੂਰੀ ਦਾ, ਦੁਕਾਨਦਾਰੀ ਦਾ, ਛੋਟੇ ਵਪਾਰੀ ਦਾ ਜੀਣਾ ਦੁੱਭਰ ਹੋ ਚੁੱਕਿਆ ਤੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਆ, ਕਿਸਾਨਾਂ ਤੇ ਗੋਲੀਆਂ ਵਾਹੀਆਂ ਗਈਆਂ। ਇਹ ਹਾਲਾਤਾਂ ਦੇ ਵਿੱਚ ਹੰਸਰਾਜ ਹੰਸ ਹੋਵੇ, ਕੋਈ ਹੋਰ ਹੋਵੇ, ਕੋਈ ਆ ਜੇ, ਤੈਨੂੰ ਦੱਸਿਆ ਵੀ ਪੰਜਾਬ ਦੀ ਧਰਤੀ ਤੇ ਉਹਦੀ ਸਟੇਜ ਨਹੀਂ ਲੱਗਣ ਦਿਆਂਗੇ। ਸਾਡੇ ਫਰੀਦਕੋਟ ਤੋਂ ਉਹ ਖੜੇ ਹੋਏ ਨੇ, ਉਡੀਕ ਕਰ ਰਹੇ ਆ ਵੀ ਕਿੱਦੇ ਆ ਰਹੇ ਆ, ਨਿੱਤ ਨਿਗਾਹ 'ਚ ਹੁੰਨੇ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਉਸ ਦਿਨ 14 ਤਰੀਕ ਨੂੰ ਦਿੱਲੀ ਦੇ ਸਟੇਜ ਤੋਂ ਐਲਾਨ ਕਰਤਾ ਸੀ ਵੀ ਭਾਈ ਚੋਣ ਜਾਬਤਾ ਲੱਗ ਜਾਣਾ, ਆਉਣ ਵਾਲੇ ਦਿਨਾਂ 'ਚ ਵੋਟਾਂ ਦਾ ਮੌਸਮ ਸ਼ੁਰੂ ਹੋ ਜਾਣਾ। ਵੋਟਾਂ ਦਾ ਜਿਵੇਂ ਆਪਾਂ ਸਾਉਣ ਭਾਦੋਂ 'ਚ ਕਹਿ ਦਿੰਦੇ ਆ ਮੀਂਹਾਂ ਦਾ ਮੌਸਮ ਸ਼ੁਰੂ ਹੋ ਗਿਆ, ਉਸ ਤਰੀਕੇ ਨਾਲ ਵੋਟਾਂ ਦੇ ਦਿਨ ਆ ਰਹੇ ਆ। ਹੁਣ ਬੀਜੇਪੀ ਦਾ ਪਿੰਡਾਂ 'ਚ ਘਿਰਾਓ ਕਰੋ, ਇਹਨਾਂ ਨੂੰ ਪੁੱਛੋ ਸਵਾਲ ਵੀ ਸਾਡੇ ਮੁੱਦੇ ਇਹ ਕਿੱਧਰ ਗਏ, ਤੁਸੀਂ ਜਿਹੜੇ ਰੋਲ ਤੇ ਆ ਕਿਸਾਨਾਂ ਤੇ ਕਿਉਂ ਇੰਨਾ ਤੁਸੀਂ ਕਹਿਰ ਵਰਤਾਇਆ, ਇਹਦੇ ਜਵਾਬ ਦਿਓ। ਤੇ ਉਹ ਜਵਾਬ ਸਵਾਲ ਅਸੀਂ ਢੇਰੀ ਲਾਈ ਬੈਠੇ ਆ ਤੇ ਇਹਦੀ ਉਡੀਕ ਕਰ ਰਹੇ ਆ ਵੀ ਕਿੱਦੇ ਪਿੰਡਾਂ 'ਚ ਆਊਗਾ, ਕਿੱਦੇ ਗਿੱਦੜਬਾਹਾ 'ਚ ਇਹਦਾ ਪ੍ਰੋਗਰਾਮ ਹੁੰਦਾ, ਕਿੱਦੇ ਮੁਕਤਸਰ 'ਚ ਹੁੰਦਾ, ਕਿਹੜੇ ਪਿੰਡਾਂ 'ਚ ਹੁੰਦਾ। ਨਿੱਤ ਅਸੀਂ ਇੱਧਰ ਨੂੰ ਨਿਗਾਹ ਸਾਡੀ ਤੇ ਉੱਦਾਂ ਹੀ ਚੱਕ ਕੇ ਝੰਡੇ ਤੇ ਵਿੱਚ ਪਾ ਕੇ ਡੰਡੇ ਤੇ ਇਹਨੂੰ ਘੇਰਾਂਗੇ ਵੀ ਆ ਜਾ ਕਾਕਾ ਦੱਸ ਹੁਣ ਜਿਹੜਾ ਤੂੰ ਆਦਾ ਵੀ ਬੀਜੇਪੀ ਦੇ ਬੜੇ ਗੁਣ ਗਾ ਰਿਹਾ ਨਰਿੰਦਰ ਮੋਦੀ। ਸਾਨੂੰ ਪਤਾ ਹੈ ਅਸੀਂ ਕੋਈ ਕਿਸੇ ਦੀ ਪਿੱਠ ਤੇ ਨਹੀਂ ਖੜੇ, ਦੂਜੇ ਆ ਜਾਣ, ਕਿਸੇ ਨੇ ਨਹੀਂ ਕੁਛ ਦੇਣਾ। ਐਦੋਂ ਵੀ ਹਾਲਾਤ ਬਦ ਤੋਂ ਬੱਤਰ ਹੋਣੇ ਆ, ਤੁਸੀਂ ਵੇਖੋਗੇ ਆਉਣ ਵਾਲਾ ਸਮਾਂ। ਪਰ ਪਰਚੀਆਂ ਨਾਲ ਅਸੀਂ ਲੋਕਾਂ ਨੂੰ ਆਹਦੇ ਮਸਲੇ ਹੱਲ ਨਹੀਂ ਹੋਣੇ। ਤੁਸੀਂ ਪਰਚੀਆਂ ਸਿੱਟ ਦਿਓਗੇ, ਪਾ ਦਿਓਗੇ, ਹੋਰ ਨੂੰ ਪ੍ਰਧਾਨ ਮੰਤਰੀ ਬਣਾ ਦਿਓਗੇ, ਨਹੀਂ ਹੋਣੇ। ਅਸੀਂ ਲੋਕਾਂ 'ਚ ਇਹ ਗੱਲ ਲੈ ਕੇ ਜਾਣੀ ਹੈ, ਸੱਥਾਂ 'ਚ ਲੈ ਕੇ ਜਾਣੀ ਹੈ, ਪਿੰਡਾਂ 'ਚ ਲੈ ਕੇ ਜਾਣੀ ਹੈ, ਸ਼ਹਿਰਾਂ 'ਚ ਲੈ ਕੇ ਜਾਣੀ ਹੈ ਵੀ ਤੁਸੀਂ ਉੱਠੋ, ਸਵਾਲ ਕਰੋ, ਲੋਕਾਂ ਦੀ ਤਾਕਤ ਨੂੰ ਖੜਾ ਕਰੋ, ਲੋਕ ਖੜੇ ਹੋਣ, ਲੋਕ ਜਾਗਣ, ਫੇਰ ਆਪਦਾ ਲੋਕਾਂ ਵਾਲਾ ਰਾਜ ਲਿਆ ਸਕਦੇ ਹਾਂ, ਲੋਕਾਂ ਦੀਆਂ ਮੰਗਾਂ ਮਨਵਾ ਸਕਦੇ ਹਾਂ। ਤੇ ਨਹੀਂ ਇਹਨਾਂ ਦੇ ਤਾਂ ਤੁਸੀਂ ਦੇਖੀ ਜਾਂਦੇ ਆ, ਕਾਂਗਰਸ ਵਾਲੇ ਹੁਣ ਬੀਜੇਪੀ 'ਚ ਲੜ ਰਹੇ ਨੇ। ਉਹ ਆਦੇ ਅਸੀਂ ਹੁਣ ਉਹ ਰਵਨੀਤ ਬਿੱਟੂ ਦਾ ਮੈਂ ਬਿਆਨ ਆਇਆ ਤੇ ਮੈਂ ਹੱਸ ਰਿਹਾ ਸੀ ਯਾਰ, ਦੱਸੋ ਜਿਹੜਾ ਆਦਾ ਸੀ ਕਿਸਾਨੀ ਅੰਦੋਲਨ ਸਮੇਂ ਵੀ ਮੈਂ ਜੁੱਤੀ ਲਾਹ ਕੇ ਮਾਰੂੰ, ਬੀਜੇਪੀ ਵਾਲਿਆਂ ਨਾਲ ਬਾਈਟ ਕਰਾਂ ਮੈਂ, ਤੇ ਅੱਜ ਉਹ ਪਤਾ ਕੀ ਕਹਿ ਰਿਹਾ, ਆਦਾ ਮੈਂ ਤਾਂ ਤਾਂ ਆਇਆ, ਵਿਰੋਧੀ ਧਿਰ ਦੇ ਵਿੱਚ ਬੈਠ ਬੈਠ ਕੇ ਮੈਂ ਥੱਕ ਗਿਆ, ਅੱਕ ਗਿਆ, ਮੈਂ ਤਾਂ ਆਇਆ, ਮੈਂ ਪੰਜਾਬ ਦਾ ਹਮਦਰਦੀ ਹਾਂ ਤੇ ਮੈਂ ਆਦਾ ਵੀ ਸਾਡੇ ਲੋਕ ਧਰਨੇ ਤੇ ਨਾ ਬੈਠਣ ਕਿਸਾਨ, ਮੈਂ ਜਾ ਕੇ ਮੋਦੀ ਕੋਲੇ ਆਵਾਜ਼ ਲੈ ਕੇ ਜਾਵਾਂ, ਪਾਰਲੀਮੈਂਟ ਦੇ ਵਿੱਚ ਬੋਲਾਂ, ਮੈਂ ਅਹੁਦਾ ਲਵਾਂ, ਮੈਂ ਲੋਕਾਂ ਦੇ ਕੰਮ ਸਵਾਰਾਂ। ਕੀ ਮੋਦੀ ਨੂੰ ਦਿਸਦਾ ਨਹੀਂ ਸੀ ਜਿਹੜਾ ਤੂੰ ਜਾ ਕੇ ਦੱਸੇਂਗਾ? ਕੀ ਜਿਹੜਾ ਬੀਜੇਪੀ ਦਾ ਆਲਾ ਬਾੜਾ ਜਾਖੜ ਤੋਂ ਪਹਿਲਾਂ ਬੈਠੇ ਜਾਂ ਜਾਖੜ ਆਇਆ, ਕੀ ਇਹਨਾਂ ਨੇ ਜਾ ਕੇ ਨਹੀਂ ਦੱਸੀ ਕਿਸਾਨੀ ਦੀ? ਕੀ ਉਹਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ ਸੀ ਜਿਹੜਾ ਤੂੰ ਲੈਦਾ? ਯਾਨੀ ਕਿ ਯਾਰ ਲੋਕਾਂ ਨੂੰ ਕਿਵੇਂ ਬੁੱਧੂ ਬਣਾਉਂਦੇ ਆ, ਲੋਕਾਂ ਨੂੰ ਸਾਡਿਆਂ ਨੂੰ ਭੇਡਾਂ ਸਮਝਦੇ ਆ, ਪਸ਼ੂ ਸਮਝਦੇ ਆ ਵੀ ਐਂ ਚੁਟਕੀ ਮਾਰੀ ਮਗਰ ਲਾ ਲਾਂਗੇ। ਕਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਸਾਨੂੰ ਪਤਾ ਹੈ। ਤੁਸੀਂ ਕਾਹਦੀ ਖਾਤਰ ਗਏ ਆ, ਤੁਸੀਂ ਕੁਰਸੀ ਖਾਤਰ ਤੁਸੀਂ ਕੁਝ ਵੀ ਕਰ ਸਕਦੇ ਹੋ, ਤੁਸੀਂ ਆਪਦਾ ਪਰਿਵਾਰ ਵੀ ਵੇਚਦੇ ਨੇ ਇਹ ਬੰਦੇ, ਇਹੋ ਜਿਹੀਆਂ ਜ਼ਮੀਰਾਂ ਵਾਲੇ ਆ।
ਹੰਸ ਰਾਏ ਦੀ ਤੁਸੀਂ ਗੱਲ ਕਰਦੇ ਹੋ, ਸਿੱਲੀ ਸਿੱਲੀ ਹਵਾ ਦੀ ਗੱਲ ਕਰਦੇ, ਕੀ ਮਤਲਬ ਪਤਾ ਤੁਹਾਡੇ ਕਹਿੰਦੇ ਵੀ ਇੱਕ ਬੁੱਲਾ ਠੰਡੀ ਹਵਾ ਦਾ ਵਗਾਈ ਦੇਣ ਉਹ ਵੀ?
ਪਹਿਲਾਂ ਤਾਂ ਅਸੀਂ ਠੰਡੀ ਹਵਾ ਵਾਲਾ ਸਿੱਟਾਂਗੇ, ਕੇਰਾਂ ਤਾਂ ਉਹ ਤਾਂ ਬਗਾਉਣ ਨਾ ਸਾਨੂੰ ਝਾਕ ਹੈ ਤੇ ਨਾ ਹੀ ਸਾਨੂੰ ਆਸ ਆ ਤੇ ਨਾ ਹੀ ਉਹਦੀ ਵਿਚਾਰੇ ਦੀ ਕੋਈ ਹੈਸੀਅਤ ਹੈ ਵੀ ਉਹ ਮੋਦੀ ਤੋਂ ਬਾਹਰ ਹੋ ਕੇ, ਬੀਜੇਪੀ ਤੋਂ ਬਾਹਰ ਹੋ ਕੇ ਇਹੋ ਜਿਹੇ ਫੈਸਲੇ ਲੈ ਲੈਣ। ਉਹ ਤਾਂ ਇੱਕ ਮੋਹਰਾ ਬਣਾ ਕੇ ਭੇਜੇ ਹੋਏ ਨੇ ਵੀ ਲੜੋ ਜਾ ਕੇ, ਤੇ ਉਹ ਤਾਂ ਅਸੀਂ ਉਡੀਕ ਕਰੀ ਜਾਂਦੇ ਹਾਂ। ਸਿੱਲੀ ਸਿੱਲੀ ਹਵਾ ਆਉਂਦੀ ਹੈ ਉਧਰੋਂ, ਤਾਂ ਸਾਨੂੰ ਤਾਂ ਸਿੱਲੀ ਹਵਾ ਨਹੀਂ ਆਈ, ਤੱਤੀਆਂ ਹਵਾ ਹੀ ਸਿੱਟੀਆਂ ਇਹਨਾਂ ਨੇ, ਤੇ ਹੁਣ ਸਾਡੀ ਵਾਰੀ ਆਈ ਆ ਹਵਾ ਸਿੱਟਣ ਦੀ, ਕਿਉਂਕਿ ਆਹ 2 ਮਹੀਨੇ 5 ਸਾਲਾਂ ਚੋਂ ਹੀ ਆਉਂਦੇ ਆ। ਠੀਕ ਹੈ, ਹੁਣ ਲਾਵਾਂਗੇ ਝੜੀ। ਅੱਗੇ ਆ ਜਾਂਦੇ ਸੀ ਸੱਥਾਂ ਦੇ ਵਿੱਚ ਇਕੱਠ ਕਰਕੇ, ਮਾਈਕ ਫੜ ਕੇ ਬੋਲ ਕੇ ਚਲੇ ਜਾਂਦੇ ਸੀ ਲੋਕਾਂ ਨੂੰ ਮਗਰ ਲਾ ਕੇ। ਹੁਣ ਦੱਸਾਂਗੇ ਵੀ ਲੋਕ ਕੀ ਹੁੰਦੇ ਆ ਤੇ ਲੋਕਾਂ ਦੀ ਤਾਕਤ ਕੀ ਹੁੰਦੀ ਹੈ ਤੇ ਲੋਕ ਕਿਵੇਂ ਸਵਾਲ ਕਰਦੇ ਆ। ਇਹਨਾਂ ਨੂੰ ਜੱਟ ਬੂਟ ਸਮਝਿਆ ਜਾਂਦਾ ਸੀ ਲੋਕਾਂ ਨੂੰ, ਤੁਹਾਨੂੰ ਦੱਸਦੇ, ਇਹ ਤਾਂ ਇਹ ਕਹਿੰਦੇ ਸੀ ਜੱਟ ਬੂਟ ਆ, ਇਹਨਾਂ ਨੂੰ ਕੀ ਪਤਾ। ਠੀਕ ਹੈ, ਅੱਜ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸਿੱਖਿਆ ਮਿਲੀ ਹੈ, ਉੱਥੇ ਸਕੂਲ ਲੱਗਦਾ ਰਿਹਾ, ਉੱਥੇ ਸਿੱਖ ਕੇ ਆਏ ਆ। ਅੱਜ ਦੱਸਾਂਗੇ ਵੀ ਅਸੀਂ ਉਹ ਕੌਣ ਆ, ਉਹਨਾਂ ਦੇ ਜੱਟ ਬੂਟ ਜਿਨ੍ਹਾਂ ਨੂੰ ਸਮਝਦੇ ਉਹਨਾਂ ਦੇ ਵਾਰਸ ਆ, ਜਾਂ ਉਹ ਕਿਸਾਨ ਆ ਜਾਂ ਮਜ਼ਦੂਰ ਹੈ। ਤੇ ਅੱਜ ਜਦੋਂ ਸਵਾਲ ਕੀਤੇ ਫਿਰ ਤੁਸੀਂ ਆਪ ਹੀ ਪਤਾ ਲੱਗ ਜੂ, ਵੋਟਾਂ ਦਾ ਕੀ ਖੜਨਾ ਮੁਸ਼ਕਲ ਹੋ ਜਾਊਗਾ।
ਤੇ ਜੇ ਉਹਨਾਂ ਨੇ ਕਹਿਤਾ ਵੀ ਤਾਂ ਗੈਰ ਕਾਨੂੰਨੀ ਆ, ਅਸੀਂ ਆ ਹੀ ਸਕਦੇ ਹਾਂ, ਆਉਣਾ ਤਾਂ ਅਸੀਂ ਵੀ ਇੱਥੋਂ ਦੇ ਹੀ ਵਸਨੀਕ ਹਾਂ।
ਜੀ ਸਦਕੇ ਆਉਣ, ਸਵਾਲ ਕਰਨਾ ਫਰਜ਼ ਹੈ। ਇਹ ਕਾਨੂੰਨ ਦੇ ਲੋਕਤੰਤਰ ਇੱਕ ਪਾਸੇ ਤਾਂ ਇਹ ਲੋਕਤੰਤਰ ਹੈ, ਹਰ ਇੱਕ ਨੂੰ ਅਧਿਕਾਰ ਆ ਆਪਣੀ ਗੱਲ ਰੱਖਣ ਦਾ, ਤੇ ਅਸੀਂ ਆਪਦੀਆਂ ਗੱਲਾਂ ਹੀ ਰੱਖਦੇ ਹਾਂ, ਅਸੀਂ ਆਪਦੀਆਂ ਮੰਗਾਂ ਹੀ ਰੱਖਦੇ ਹਾਂ, ਅਸੀਂ ਇਨਸਾਫ ਮੰਗਦੇ ਹਾਂ ਵੀ ਇਨਸਾਫ ਕੀਤਾ ਜਾਵੇ। ਜਿਹੜੇ ਕਿਸਾਨ ਨੂੰ ਮਾਰ ਦਿੱਤਾ ਗਿਆ, ਕਿਹਦੇ ਕਿਹਦੇ ਕਹਿਣ ਤੇ ਉਹਨਾਂ ਨੇ ਗੋਲੀ ਚਲਾਈ ਬਾਰਡਰ ਦੇ ਉੱਤੇ? ਕਿਸੇ ਨੇ ਤਾਂ ਕਿਹਾ ਉਸ ਬੰਦੇ ਤੇ ਪਰਚਾ ਦਰਜ ਹੋਵੇ, ਜਿਹਨੇ ਗੋਲੀ ਚਲਾਈ ਹੈ ਉਸ ਤੇ ਹੋਵੇ। ਇੱਥੇ ਇਹ ਤਾਂ ਜਦੋਂ ਅਸੀਂ ਪ੍ਰਣਾਲੀ ਨੂੰ ਅੱਗ ਲਾਉਂਦੇ ਆ, ਉੱਥੇ ਇਹਨਾਂ ਨੂੰ ਦਫ਼ਤਰ 'ਚ ਬੈਠਿਆਂ ਨੂੰ ਪਤਾ ਲੱਗ ਜਾਂਦਾ ਵੀ ਫਲਾਨਾ ਜੰਟਾ ਸਿੰਘ ਪੁੱਤਰ ਮੇਜਰ ਸਿੰਘ, ਕਿੱਲਾ ਨੰਬਰ 71 ਜਾਂ 78, ਖੇਪ ਟੈਨੀ, ਉਹ ਪਰਾਲੀ ਨੂੰ ਅੱਗ ਲਾਈ ਹੈ 4:02 ਤੇ, ਪਰਚਾ ਦਰਜ ਕਰੋ ਉਹਦੇ ਤੇ। ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਐ, ਕਿੱਲ ਗਿੱਡੇ ਪਏ ਐ, ਕੰਧਾਂ ਕੱਢੀਆਂ ਪਈਆਂ ਐ, ਤੇ ਉੱਥੇ ਸੀਆਈਡੀ ਇਹਨਾਂ ਦੀ ਉੱਥੇ ਐ, ਪੁਲਿਸ ਉੱਥੇ ਐ, ਇੰਟੈਲੀਜੈਂਸੀਆਂ ਉੱਥੇ ਐ। ਕੀ ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਕਿਹਨੇ ਗੋਲੀ ਚਲਾਈ ਐ, ਕਿਹਨੇ ਚਲਵਾਈ ਐ, ਕਿਹਦੇ ਕਹਿਣ ਤੇ ਮਾਰੀ ਐ, ਲੱਤਾਂ ਬਾਹਾਂ ਕਿਹਨੇ ਤੋੜੀਆਂ, ਕਿਹਨੇ ਤੜਵਾਈਆਂ, ਕਿਹਨੇ ਆਰਡਰ ਕੀਤਾ? ਕੀ ਬਈ ਇਹਨਾਂ ਨੂੰ ਪਤਾ ਨਹੀਂ? ਉਹ ਪੁੱਛਾਂਗੇ ਵੀ ਦੱਸੋ। ਫਿਰ ਤੁਸੀਂ ਆਖਦੇ 56 ਇੰਚ ਵਾਲਾ ਪ੍ਰਧਾਨ ਮੰਤਰੀ ਹੈ ਤੇ ਇਹ ਮੋਦੀ ਦੀ ਪੂਰੀ ਦੁਨੀਆ 'ਚ ਵਾਹ ਵਾਹ ਹੋ ਰਹੀ ਹੈ, ਤੇ ਕੀ ਅੱਜ ਇਨਸਾਫ ਲੈਣ ਵਾਸਤੇ ਤੇ ਅੱਜ ਕਿਸਾਨਾਂ ਦੇ ਆਹ ਹਾਲਾਤ ਹੈ, ਅੱਜ ਚੋਣਾਂ ਦੇ ਦਿਨਾਂ ਦੇ ਵਿੱਚ ਅੱਜ ਉਹ ਬਾਰਡਰਾਂ ਤੇ ਬੈਠੇ ਹੈ, ਤੇ ਅੱਜ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਉਹ ਜਿਉਂਦੀਆਂ ਤਿਉਂ ਲਟਕ ਰਹੀਆਂ। 12 ਨੈਸ਼ਨਲ ਪੱਧਰ ਤੇ ਅਸੀਂ ਪ੍ਰੋਗਰਾਮ ਕਰ ਚੁੱਕੇ ਹਾਂ ਇਸ ਮੁੱਦੇ ਤੇ। ਸੰਯੁਕਤ ਮੋਰਚਾ ਉਦੋਂ ਦੀ ਲੜਾਈ ਲੜ ਰਿਹਾ। 12 ਪ੍ਰੋਗਰਾਮ ਅਸੀਂ ਕੀਤੇ ਆ ਵੀ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਇਹਨਾਂ ਨੂੰ ਲਾਗੂ ਕੀਤਾ ਜਾਵੇ, ਪਰ ਸਰਕਾਰ ਨੇ ਸੁਣੀ ਨਹੀਂ, ਤੇ ਹੁਣ ਇਹਨਾਂ ਦੇ ਕੰਨਾਂ ਵਿੱਚ ਦੀ ਸੁਣਾਵਾਂਗੇ।
ਕੀ ਗੱਲ ਬਾਪੂ ਜੀ, ਫਿਰ ਵੜਨ ਨਹੀਂ ਦੇਣਾ, ਵੜਨ ਨਹੀਂ ਦੇਣਾ ਫਿਰ ਬਾਪੂ ਜੀ?
ਨਾ, ਇਹ ਨਾ ਸਾਨੂੰ ਤਾਂ ਯਾਰ ਤਿੰਨੇ ਕਲਾਕਾਰ ਹੀ ਦੇਤੇ, ਠੀਕ ਹੈ, ਸਾਨੂੰ ਤਾਂ ਤਿੰਨ ਕਲਾਕਾਰ ਦੇਤੇ ਤੇ ਤੁੰਬੀਆਂ ਖੜਕਾਈ ਜਾਣਗੇ ਇੱਥੇ, ਹੋਰ ਤਾਂ ਇਹਨਾਂ ਦੇ ਪੱਲੇ ਕੁਛ ਨਹੀਂ।
ਠੀਕ ਹੈ, ਹੰਸਰਾਜ ਵੀ ਕਲਾਕਾਰ ਹੈ। ਉਹ ਜਿਹੜਾ ਸਦੀਕ ਸੀ ਉਹਦਾ ਵਿਚਾਰਾ ਦਾ ਪਿਛਲੇ 2 ਨੰਬਰ ਦਾ ਮੋਢਾ ਟੁੱਟਿਆ ਯਾਰ। ਜੇ ਉਹ ਮੇਰੀ ਕਿਤੇ ਆਵਾਜ਼ ਸੁਣਦੇ ਨਾ ਤੇ ਉਹਨੂੰ ਕੋਈ ਦਵਾਈ ਦਵੂਈ ਦਵਾ ਦੇਗੀ ਜਾ ਕੇ, ਜੇ ਉਹਦਾ ਮੋਢਾ ਠੀਕ ਹੋ ਜੇ। ਪਿਛਲੇ 2 ਨੰਬਰ ਦਾ ਟੁੱਟਿਆ ਉਹਦਾ, ਠੀਕ ਹੈ। ਦੂਜਾ ਯਾਰ ਆਹ ਜਿਹੜਾ ਹੁਣ ਦੇ ਸਾਨੂੰ ਇੱਕ ਹੋਰ ਅਨਚਾਰ ਭਗਵੰਤ ਮਾਨ ਨੇ, ਠੀਕ ਹੈ, ਉਹਦਾ ਕੁਲਫੀ ਗਰਮ ਗਰਮ ਸੀਗੀ, ਆਹ ਇੱਕ ਹੋਰ ਦੇਤਾ ਸਾਨੂੰ।
ਕਰਮਜੀਤ ਅਨਮੋਲ।
ਇਹ ਕੀ ਕਰਨਗੇ?
ਪਰ ਭਾਜਪਾ ਵਾਲੇ ਤਾਂ ਕਹਿੰਦੇ ਵੀ ਕੰਮ ਹੀ ਮੋਦੀ ਨੇ ਤਾਂ ਬਹੁਤ ਕਰਤੇ।
ਸਭ ਕਲਾਕਾਰ ਹੀ ਆ ਸਾਡੇ ਕੋਲ ਤਾਂ। ਮੋਦੀ ਨੇ ਕੀ ਕਰਿਆ ਯਾਰ? ਡੱਕਾ ਵੀ ਨਹੀਂ ਕਰਿਆ ਗਾ ਸਾਡਾ। ਦੱਸਦੇ ਵੀ ਪੰਜਾਬ ਦਾ ਕੀ ਕਰਿਆ ਵੇ। ਪੰਜਾਬ 'ਚ ਇੱਕ ਰੁਪਈਆ ਵੀ ਨਹੀਂ ਦਿੱਤਾ ਉਹਨੇ, ਕਿੱਥੇ ਦਿੱਤਾ ਪਿਆ ਸਾਨੂੰ?
ਤੇ ਜੇ ਉਹਨੇ ਕਹਤਾ ਵੀ ਸਾਡਾ ਵੀ ਆ ਗਿਆ ਜੀ, ਮੈਂ ਜੇ ਉਹਨੇ ਕਹਤਾ ਵੀ ਸਾਡਾ ਵੀ ਦੇਸ਼ ਆ, ਅਸੀਂ ਵੀ ਆਉਣਾ ਹੀ ਆ, ਫਿਰ ਸਾਨੂੰ ਕਿਉਂ ਨਹੀਂ ਵੜਨ ਦਿੰਦੇ?
ਨਹੀਂ, ਦੇਸ਼ ਉਹਨਾਂ ਦਾ ਵੀ ਹੈ, ਸਾਰਿਆਂ ਦਾ ਹੈ। ਅਸੀਂ ਇਹ ਨਹੀਂ ਆਖਦੇ ਵੀ ਕੋਈ ਨਾ ਆਵੇ, ਪਰ ਵਿਰੋਧ ਕਰਨਾ ਸਾਡਾ ਹੱਕ ਹੈ। ਹਾਂ, ਉਹ ਅਸੀਂ ਕਰਾਂਗੇ, ਉਹ ਸਾਡਾ ਕਰਨ ਦਾ ਹੱਕ ਹੈਗਾ। ਸਾਨੂੰ ਇਹ ਕੋਈ ਦਿੰਦਾ ਹੀ ਨਹੀਂ ਸੈਂਟਰ ਸਰਕਾਰ, ਸਾਨੂੰ ਉਹ ਕੁਛ ਨਹੀਂ ਦਿੰਦੀ ਗੀ, ਉਹ ਸਾਡਾ ਹੱਕ ਹੈਗਾ, ਠੀਕ ਹੈ ਨਾ? ਉਹ ਸਾਡਾ ਬਣਦਾ ਹੀ ਬਣਦਾ। ਹਾਂ
ਹੰਸ ਰਾਏ ਹੰਸ ਤੇ ਭਰੋਸਾ ਨਹੀਂ ਵੀ ਜੇ ਆਊ ਕੰਮ ਕੁਮ ਕਰੂ ਤੁਹਾਡੇ?
ਵੀ ਯਾਰ ਉਹਦਾ ਕਲਾਕਾਰ ਬੰਦਾ, ਉਹਨੇ ਕੀ ਕਰਨਾ ਯਾਰ, ਉਹਨੇ ਬੰਦਾ ਹੈ ਤੇ ਆਹ ਜਿਹੜਾ ਦੂਜਾ ਦਿੱਤੇ ਵੀ ਆ, ਠੀਕ ਹੈ। ਤੇ ਉਹ ਸਦੀਕ ਸੀਗਾ ਮਾੜਾ ਜੀ, ਉਹ ਤੇ ਆਸ ਸੀਗੀ, ਉਹਦਾ ਵਿਚਾਰੇ ਦਾ ਮੋਢਾ ਮਾਢਾ ਟੁੱਟਿਆ ਪਿਆ, ਖਬਰਾਂ ਗਿੱਟਾ ਗੁੱਟਾ ਵੀ ਉਤਰ ਗਿਆ ਹੋਵੇ ਤਾਂ ਸ਼ਾਇਦ ਉਤਰ ਗਿਆ ਹੋਵੇ ਹੁਣ। ਤੇ ਆਹ ਵੋਟਾਂ ਵਾਲੇ ਵੇਖ ਲਈ ਤੂੰ ਵੀ ਫੇਰ ਖੜਕਾਊ, ਠੀਕ ਹੈ ਨਾ? 5 ਸਾਲ ਦਾ ਸਾਨੂੰ ਦਿਸਿਆ ਨਹੀਂ ਵੀ ਉਹ ਆਇਆ ਇੱਥੇ ਮੱਲਣ ਚ ਆਇਆ ਹੀ ਵਿਖਾ ਦਿਓ ਯਾਰ, ਲੰਘਦਾ ਟੱਪਦਾ ਹੀ ਵਿਖਾ ਦਿਓ ਸਾਨੂੰ। ਹਾਂ ਯਾਰ, ਅਸੀਂ ਤਾਂ ਵੇਖੀ ਨਹੀਂ, ਸ਼ਕਲ ਹੀ ਨਹੀਂ ਵੇਖੀ, ਭੁੱਲ ਹੀ ਗਏ।
ਕਦੇ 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 ਵੜਿਆ ਨਹੀਂ, ਕੱਲੇ ਟੀਵੀ ਤੇ ਹੀ ਦੇਖਦੇ ਰਹੇ।
ਕੱਲਾ ਟੀਵੀ ਤੇ ਵੇਹਣੇ ਹੁਣ ਤਾਂ।
ਹਾਂ,
ਹਾਂ, ਮਾੜਾ ਮੋਟਾ ਉਹ ਵੀ ਇਹ ਖਬਰਾਂ ਖਬਰਾਂ ਚ ਆ ਜਾਂਦਾ ਤਾ। ਹਾਂ, ਅੱਗੇ ਤਾਂ ਗਾਉਣ ਗੂਣ ਆਉਂਦਾ ਸੀ ਨਾ ਮੱਲਣ।
ਦੂਜਿਆਂ ਨੂੰ ਵੜਨ ਦੇ ਦੋਗੇ ਫਿਰ? ਤੁਸੀਂ ਕਿਹਾ ਭਾਜਪਾ ਨਹੀਂ ਵੜਨ ਦੇਣੇ ਦੂਜਿਆਂ ਨੂੰ।
ਨਾ, ਦੂਜਿਆਂ ਦਾ ਵੀ ਬਾਈਕਾਟ ਹੀ ਹੈ ਸਮਝੋ ਯਾਰ, ਸਾਰੇ ਹੈ ਤਾਂ ਕਲਾਕਾਰ ਹੀ ਹੈ ਨਾ ਇਹ, ਠੀਕ ਹੈ, ਸਾਰੇ ਤੂੰਬੀ ਵਾਲੇ ਹੀ ਆ, ਕੋਈ ਇਹਨਾਂ 'ਚ ਜ਼ਿਮੀਂਦਾਰ ਤਾਂ ਦੀਂਦਾ ਨਹੀਂ ਸਾਨੂੰ, ਠੀਕ ਹੈ ਨਾ?
ਹਾਂ,
ਜ਼ਿਮੀਂਦਾਰ ਤਾਂ ਕੋਈ ਦੀਂਦਾ ਨਹੀਂ ਇਹਨਾਂ 'ਚੋਂ।
ਸਾਰੇ ਇੱਕੋ ਜਿਹੇ।
ਹਾਂ, ਹਜੇ ਅਕਾਲੀਆਂ ਨੇ ਪਤਾ ਨਹੀਂ ਕੀ ਖੇਡਣਾ, ਇਹ ਵੀ ਕੀ ਪਤਾ ਕਿਹੋ ਜਿਹਾ ਦੇਣਗੇ ਕੋਈ ਕਲਾਕਾਰ, ਇਹ ਭਾਲੀ ਜਾਂਦੇ ਹੋਣੇ ਆ ਕਿਤੇ ਬੈਠੇ ਹੈਂ, ਚਾਰੇ ਤੂੰਬੀ ਵਾਲੇ ਦੇਣਗੇ ਸਾਨੂੰ ਤਾਂ ਐਂ ਲੱਗਦਾ, ਠੀਕ ਹੈ।
ਵਿਚਾਰੇ ਕਲਾਕਾਰ ਵੀ ਦੇ ਦੇਣ, ਵਿਚਾਰੇ ਕਲਾਕਾਰ ਨਾ ਦੇ ਦੇਣ। ਹੱਥ ਦੇ ਵਿੱਚ ਫੜੀ ਬੈਠ ਖੜੇ ਹੋ ਜੀ, ਕਿਉਂ ਵੜਨ ਨਹੀਂ ਦੇਣਾ ਐਤਕੀ?
ਬਿਲਕੁਲ ਨਹੀਂ ਵੜਨ ਦੇਣਾ। ਕਿਉਂ? ਸਾਡੀਆਂ ਮੰਗਾਂ ਮੰਗਾਂ ਹੀ ਨਹੀਂ ਹੈ। ਅਸੀਂ ਕਿਸਾਨ ਜਾਂਦੇ ਸੀ ਜਦੋਂ ਖਨੌਰੀ ਬਾਰਡਰ ਤੇ ਸਾਡੇ ਗੋਲੀਆਂ ਮਾਰੀਆਂ ਗਈਆਂ, ਉਹ ਤਾਂ ਮੰਗਾਂ ਇਹਨਾਂ ਨੂੰ ਦਿਸ ਗਏ ਨੇ ਤੇ ਅੱਜ ਵੋਟਾਂ ਬਾਰੇ ਅਸੀਂ ਦਿਸ ਗਏ। ਹੁਣ ਜਦੋਂ ਆਉਣਗੇ ਤਾਂ ਅਸੀਂ ਬਾਈਕਾਟ ਕਰਾਂਗੇ, ਪੂਰੀ ਪੂਰੀ ਤਰ੍ਹਾਂ ਦਬਲਾਂਗੇ ਇਹਨਾਂ ਨੂੰ ਧਰ ਕੇ।
ਉਹ ਕਹਿੰਦੇ ਵੋਟਾਂ ਲੈਣ ਆਉਣਾ, ਇਸ ਤਾਂ ਮੰਗਾਂ ਸੁਣਨ ਆਉਣੀਆਂ, ਹੁਣ ਕੀ ਮੰਗਾਂ?
ਕਿਉਂ ਵੋਟਾਂ ਸਾਡੀ ਇਕੱਲੀ ਵੋਟ ਦੀ ਤਾਂ ਪਾਵਰ ਰਹੇਗੀ, ਹੋਰ ਹੈ ਸਾਡੇ ਕੋਲ ਹੈ ਕੀ? ਸਾਡੇ ਕੋਲ ਛੱਡੇ ਕੁਛ ਨਹੀਂ। ਸਾਡੇ 732 ਕਿਸਾਨ ਤਾਂ ਦਿੱਲੀ 'ਚ ਮਾਰਤੇ ਇਹਨਾਂ ਨੇ। ਸਾਡੇ ਪੁੱਤ ਧੀਆਂ ਰੁਲੀ ਜਾਂਦੇ ਆ, ਕੋਈ ਬੇਰੁਜ਼ਗਾਰ ਹੈ, ਕੋਈ ਕਿਸੇ ਨੂੰ ਨੌਕਰੀ ਦਿੱਤੀ ਹੈ? ਜਦੋਂ ਦਾ 10 ਸਾਲ ਹੋ ਗਏ, ਕੋਈ ਭਰਤੀ ਕੱਢੀ ਹੈ ਇਹਨਾਂ ਨੇ? ਸਾਡੇ ਤਾਂ BA BA MA ਕਰਕੇ ਉਹ ਫਿਰਦੇ ਆ ਸੜਕਾਂ ਤੇ ਜਵਾਕ, ਕਿੱਧਰ ਜਾਈਏ ਅਸੀਂ? ਹੁਣ ਵੋਟਾਂ ਵੇਲੇ ਅਸੀਂ ਨੇ ਸਾਡੇ ਕੋਲੇ ਵੋਟ ਹੀ ਤਾਂ ਪਾਵਰ ਰਹਿ ਗਈ। ਜੇ ਵੋਟਾਂ ਵੇਲੇ ਨਹੀਂ ਅਸੀਂ ਗੱਲ ਪਾਵਾਂਗੇ ਤਾਂ ਪਾਵਾਂਗੇ ਕਦੋਂ?
ਪਰ ਮੋਦੀ ਕਹਿੰਦਾ ਮੈਂ ਤਾਂ ਕਿਸਾਨਾਂ ਦੇ ਲਈ ਕਰਦਾ ਹੀ ਬਹੁਤ ਹਾਂ।
ਕੀ ਕੀ ਕਰਦਾ? ਸਾਨੂੰ ਮਾਰੀ ਜਾਂਦਾ। ਮੈਨੂੰ ਇਹ ਦੱਸੋ ਵੀ ਜਿਹੜਾ ਕਿਸਾਨ ਦੀ ਖੇਤੀ 'ਚ ਟਮਾਟਰ ਹੁੰਦਾ 200 ਰੁਪਏ ਕਿਲੋ ਚੜਿਆ ਪਿਆ।
ਵਪਾਰੀ ਵਰਗ ਨੂੰ ਤਾਂ ਤਾਂ ਚੱਕੀ ਜਾਂਦਾ, ਕਿਸਾਨ ਨੂੰ ਥੱਲੇ ਸਿੱਟੀ ਜਾਂਦਾ। ਅਸੀਂ ਜਾਜੇ ਤਾਂ ਜਾਜੇ ਕਿੱਥੇ? ਸਾਡਾ ਜਿਹੜਾ ਵੀ ਹੈ ਸਿਲੰਡਰ ਸੀਗਾ, ਸਾਡਾ ਸਿਲੰਡਰ ਅਸਮਾਨੀ ਰੱਖਤਾ, 460 ਰੁਪਏ ਦਾ ਭਰਦੇ ਹੁੰਦੇ ਸੀ ਤੇ ਹੁਣ 1100 ਦਾ ਭਰੀ ਜਾਂਦੇ ਆ।
ਤੇ ਹੰਸ ਰਾਏ ਹੰਸ ਨੂੰ ਪੁੱਛੋਗੇ ਸਵਾਲ ਫਿਰ ਜੇ
ਕਿੱਧਰ ਗਈਆਂ? ਕੌਣ? ਪੂਰਾ ਪੁੱਛਾਂਗੇ ਅਸੀਂ, ਖਿਲਾਰ ਕੇ ਪੁੱਛਾਂਗੇ, ਬੋਦੀਆਂ 'ਚ ਹੱਥ ਪਾਵਾਂਗੇ। ਇਹੋ ਜਿਹੀ ਕੀ ਗੱਲ ਹੈ?
ਪੁੱਛੋਗੇ ਸਵਾਲ
ਹਾਂ, ਪੂਰਾ ਪੁੱਛਾਂਗੇ। ਹੋਰ ਨਹੀਂ ਵੜਨ ਦਿੰਦੇ ਅਸੀਂ, ਜੇ ਵੜੂਗਾ ਤਾਂ ਦਵਲਾਂਗੇ।
ਵੀ ਵੜਨ ਨਹੀਂ ਦੇਣਾ ਉਹਨੂੰ?
ਆ ਕੇ ਤਾਂ ਦੇਖੇ, ਕਿਰਾਂ ਆ ਕੇ ਦੇਖੇ, ਲੈ ਕੇ ਟੰਬੇ ਪੈ ਜਾਗੇ ਮਗਰ, ਛੱਡਦੇ ਨਹੀਂ।
ਕੀ ਪਤਾ ਜਿੱਤ ਕੇ ਕੁਛ ਸਵਾਰ ਹੀ ਦੇਵੇ ਤੁਹਾਡਾ ਕਿ ਨਹੀਂ?
ਤੇ ਅੱਜ ਤੱਕ ਤਾਂ ਕਿਸੇ ਨੇ ਸਵਾਰਿਆ ਨਹੀਂ, ਇਹ ਸਵਾਰ ਦੂ ਜ਼ੁਲਫਾਂ ਵਾਲਾ। ਲੈ ਹਾਂ ਹਾਂ ਹਾਂ, ਬੋਦੀਆਂ ਐਂ ਹਿਲਾਉਣ ਵਾਲਾ ਹੀ ਹੈ।
ਭਰੋਸਾ ਹੈ ਨਹੀਂ?
ਨਹੀਂ, ਸਾਨੂੰ ਕੋਈ ਭਰੋਸਾ ਨਹੀਂ ਕਿਸੇ ਤੇ।
ਜੀ, ਕੀ ਲੱਗਦਾ, ਵੜਨ ਨਹੀਂ ਦੇਣਾ?
ਮੈਂ ਨਹੀਂ,
ਵੜਨ ਦਿਓਗੇ, ਵੜਨ ਨਹੀਂ ਦਿੰਦੇ?
ਨਹੀਂ ਦਿੰਦੇ ਜੀ।
ਨਹੀਂ ਵੜਨ ਦਿੰਦੇ ਕਿਉਂ, ਕੀ ਕਾਰਨ ਹੈ?
ਤੇ ਮੈਂ ਨਾ ਬੋਲਦਾ।
ਕਿਉਂ ਨਹੀਂ ਵੜਨ ਦਿੰਦੇ ਬਾਪੂ ਫਿਰ, ਕੀ ਕਾਰਨ?
ਉਹ ਨਹੀਂ ਵੜਨ ਦਿੰਦੇ ਜੀ।
ਹੈ?
ਨਹੀਂ ਵੜਨ ਦਿੰਦੇ ਜੀ ਬਸ।
ਬੀਜੇਪੀ ਵਾਲਿਆਂ ਨੂੰ?
ਨਹੀਂ ਨਹੀਂ, ਕਿਸੇ ਨੂੰ ਵੜਨ ਨਹੀਂ ਦਿੰਦੇ ਅਸੀਂ ਜੀ।
ਇਹੋ ਜਿਹਾ ਹੀ ਕਰਤਾ।
ਬਹੁਤ ਕੁਛ ਕਰਤਾ ਜਿਹੜਾ, ਬਹੁਤ ਕੁਛ ਕਰਤਾ, ਕੀ ਕਰਾਉਣ ਵੜ ਕੇ ਹੋਰ।
ਹੈ? ਕਿਉਂ ਕਿਵੇਂ ਜੀ?
ਉਹ ਇਹਨਾਂ ਦਾ ਪਿਓ ਮਾਰਤਾ ਉਹਨਾਂ ਨੇ।
ਅੱਛਾ।
ਹਾਂ, ਇਹਨਾਂ ਨੂੰ ਨੌਕਰੀ ਮਿਲੀ ਆ ਮੁੜ ਕੇ ਇੱਕ ਮੁੰਡੇ ਨੂੰ।
ਕਿਸਾਨੀ ਅੰਦੋਲਨ।
ਹਾਂ, ਕਿਸਾਨੀ ਅੰਦੋਲਨ ਚ ਮਰਿਆ, ਸ਼ਹੀਦ ਹੋਇਆ ਇਹਨਾਂ ਦਾ ਬੰਦਾ।
ਪਰ ਉਹ ਤਾਂ ਕਹਿੰਦੇ ਮੋਦੀ ਨੇ ਬਹੁਤ ਕੁਛ ਕਰਤਾ।
ਕੁਛ ਨਹੀਂ ਕੀਤਾ ਜੀ।
ਕੁਛ ਨਹੀਂ ਕੀਤਾ?
ਨਾ, ਕੁਛ ਨਹੀਂ ਕੀਤਾ।
ਹੰਸ ਰਾਏ ਹੰਸ ਲੱਗਦਾ ਕਰ ਦੂ ਕੁਛ ਜੇ?
ਨਾ, ਡੱਕਾ ਇੱਕ ਨਹੀਂ ਕਰਦਾ, ਨਹੀਂ ਕਰਨਾ ਹੈ।
ਕੁਛ ਵੀ ਨਹੀਂ ਕਰਦਾ?
ਨਾ ਬਾਈ, ਇਹ ਨਹੀਂ ਹਿਲਾਉਣੇ ਆ।
ਜਿਵੇਂ ਬਾਈ ਕਹਿੰਦਾ ਵੀ ਕਲਾਕਾਰ ਹੀ ਦੇ ਦੇ ਸਾਨੂੰ ਤਾਂ।
ਹਾਂ, ਕਲਾਕਾਰ ਇੱਕ ਹੋਰ ਆਉਣ ਵਾਲਾ, ਬਸ ਇੱਕ ਦਿਨ ਖੜ ਜਾਓ।
ਕਲਾਕਾਰ ਸਾਰੇ ਕਲਾਕਾਰ ਦੇ
ਹੋਰ ਸਾਰੇ ਕਲਾਕਾਰ ਵਜਾਈ ਜਾਇਆ ਕਰਨ, ਵੇਖੀ ਜਾਇਆ ਕਰਾਂਗੇ ਉਹਨਾਂ ਨੂੰ ਤਾੜੀਆਂ ਮਾਰ।
ਪਹਿਲਾਂ ਕਲਾਕਾਰਾਂ ਨੇ ਕੁਛ ਕੀਤਾ?
ਨਾ, ਡੱਕਾ ਨਹੀਂ ਕੀਤਾ ਜੀ।
ਤੁਹਾਡੇ ਫਰੀਦਕੋਟ ਦਾ?
ਨਾ ਨਾ, ਡੱਕਾ ਨਹੀਂ ਕੀਤਾ। ਮੈਂ ਮਸਜਿਦ ਵੇਖਿਆ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।
ਦੇਖਿਆ ਨਹੀਂ? ਉਹ ਕਹਿੰਦੇ ਮੋਢਾ ਉਤਰਿਆ ਪਿਆ ਉਹਨਾਂ ਦਾ।
ਪਤਾ ਨਹੀਂ ਮੋਢੇ ਉਤਰਨ ਦਾ ਤਾਂ ਮੈਂ ਤਾਂ ਘਰੇ ਵੇਖਿਆ ਫੋਟੋ ਤੇ, ਉਦੋਂ ਆਇਆ ਜਿੱਦਾਂ ਵੋਟਾਂ ਲੈਣ ਆਉਣੇ, ਉਦੋਂ ਬਾਅਦ ਆਇਆ ਨਹੀਂ।
ਆਇਆ ਨਹੀਂ। ਤਾਂ ਇਹ ਜੀ ਜੀ ਜ਼ਰੂਰ।
ਇਹ ਜਿਹੜੇ ਨਾ ਕਲਾਕਾਰ, ਫਿਲਮੀ ਐਕਟਰ, ਇਹਨਾਂ ਨੂੰ ਜਿਹੜਾ ਲਿਆਇਆ ਜਾ ਰਿਹਾ ਹੈ, ਇਹ ਇੱਕ ਜਿਹੜੀ ਨੌਜਵਾਨੀ ਹੈ, ਜਿਹੜੇ ਯੁਵਾ 18 ਸਾਲ ਦੇ ਆ, 19 ਸਾਲ ਦੇ, ਜਿਨ੍ਹਾਂ ਦੀ ਨਵੀਂ ਵੋਟ ਬਣੀ ਹੈ, ਉਹਨਾਂ ਨੂੰ ਇੱਕ ਭਾਵਨਾਵਾਂ ਦੇ ਵਿੱਚ ਬਹਾ ਕੇ ਵੀ ਹੰਸਰਾਜ ਹੰਸ ਆ ਗਿਆ, ਕਰਮਜੀਤ ਅਨਮੋਲ ਆ ਗਿਆ, ਸੰਨੀ ਦਿਓਲ ਆ ਗਿਆ, ਇੱਥੇ ਫਲਾਨਾ ਆ ਗਿਆ, ਇਹ ਚੀਜ਼ਾਂ ਵੀ ਉਹ ਪਿੰਡਾਂ 'ਚ ਜਦੋਂ ਆਉਂਦੇ ਆ, ਨੌਜਵਾਨੀ ਹੈ, ਭਾਵਨਾ 'ਚ ਭੱਜ ਕੇ ਵੀ ਫੋਟੋ ਲਵਾ ਲਈ, ਨਾਲ ਜੱਫੀ ਪਾ ਲਈ, ਨਾਲ ਖਿਲਾਰ ਲਿਆ, ਵੀ ਇਹ ਚੀਜ਼ਾਂ ਦੇ ਲੋਕਾਂ ਨੂੰ ਉਹਨਾਂ ਨੂੰ ਭਾਵਨਾ 'ਚ ਪਾ ਕੇ ਤੇ ਇੱਕ ਧੋਖਾ ਦੇਣਾ ਤੇ ਇੱਕ ਜਿਹੜਾ ਚਿਹਰਾ ਲੋਕਾਂ ਦੇ ਵਿੱਚ ਮੰਨਿਆ ਪਰਮੰਨਿਆ ਜਿਹਦੀ ਚਰਚਾ ਹੈ, ਕਲਾਕਾਰ ਦੀ ਅਕਸਰ ਲੋਕ ਸੁਣਦੇ ਹੈ, ਫਿਲਮਾਂ ਵੇਖਦੇ ਹੈ, ਇਹ ਚੀਜ਼ਾਂ ਫਿੱਟ ਕਰ ਰਹੇ ਆ। ਇਹਨਾਂ ਨੂੰ ਫਿੱਟ ਕਰਕੇ ਤੇ ਵੀ ਲੋਕਾਂ ਨੂੰ ਬੁੱਧੂ ਬਣਾ ਕੇ ਵੋਟਾਂ ਲੈ ਕੇ ਤਿੱਤਰ ਹੋ ਤੇ ਮੁੜ ਕੇ ਕਿਸੇ ਨੇ 5 ਸਾਲ ਨਹੀਂ ਆਉਣਾ। ਇੱਥੇ ਸਾਡੇ ਮੁਹੰਮਦ ਸਦੀਕ ਪਿਛਲੇ ਸਮੇਂ ਦੇ ਵਿੱਚ ਰਹਿ ਕੇ ਗਿਆ ਮੈਂਬਰ ਪਾਰਲੀਮੈਂਟ, ਅਸੀਂ ਉਹਨੂੰ ਫਰੀਦਕੋਟ ਦੇ ਵਿੱਚ ਜੇਤੂ ਮਾਰਚ ਕੱਢਦੇ ਵੀ ਨਹੀਂ ਦੇਖਿਆ। ਕੰਮ ਦੀ ਤਾਂ ਛੱਡੋ, ਆਉਣ ਦੀ ਵੀ ਛੱਡੋ, ਅਸੀਂ ਜੇਤੂ ਰੈਲੀ ਵੀ ਨਹੀਂ ਮਾਂ ਦੇ ਸ਼ੇਰ ਨੇ ਕੱਢੀ। ਤੇ ਆਉਣਾ ਕਿਸੇ ਨੇ ਨਹੀਂ ਗਿਆ, ਜਿੱਤ ਕੇ ਇਹਨਾਂ ਨੇ ਚਲੇ ਜਾਣਾ ਤੇ ਵੀ ਲੋਕ ਭਾਵਨਾ 'ਚ ਬਹਿ ਜਾਣ। ਅਸੀਂ ਇਹਨਾਂ ਦਾ ਸਖਤ ਸੰਯੁਕਤ ਕਿਸਾਨ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਤਾਲਮਾ ਤੇ ਅਸੀਂ ਇਹਨਾਂ ਦੀ ਉਡੀਕ ਕਰ ਰਹੇ ਹਾਂ ਤੇ ਅਸੀਂ ਸਵਾਲਾਂ ਦੀ ਝੜੀ ਲਾ ਕੇ ਤੇ ਭਜਾਵਾਂਗੇ ਤੇ ਪੰਜਾਬ ਦੀ ਧਰਤੀ ਤੇ ਬੀਜੇਪੀ ਦੀ ਸਟੇਜ ਨਹੀਂ ਲੱਗਣ ਦੇਵਾਂਗੇ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਇਹ ਬੀਜੇਪੀ ਦੇ ਲਈ ਹੀ ਕਿਉਂ? ਕਿ ਬੀਜੇਪੀ ਤਾਂ ਇਹ ਵੀ ਕਹਿ ਸਕਦੀ ਹੈ ਕਿ ਕਿਸੇ ABC party ਦੇ ਵੱਲੋਂ ਖੜੇ ਕੀਤੇ ਹੋ ਸਕਦੇ ਵੀ ਜੇਕਰ ਅਕਾਲੀ ਦਲ ਆ ਸਕਦੀ ਹੈ, ਜੇਕਰ ਕਾਂਗਰਸ ਆ ਸਕਦੀ ਹੈ, ਜੇਕਰ ਆਮ ਆਦਮੀ ਪਾਰਟੀ ਆ ਸਕਦੀ ਹੈ, ਫਿਰ ਅਸੀਂ ਕਿਉਂ ਨਹੀਂ ਆ ਸਕਦੇ?
ਤੁਸੀਂ ਵੇਖੋ ਵੀ ਬੀਜੇਪੀ ਸੱਤਾ ਦੇ ਵਿੱਚ ਆ, ਹਕੂਮਤ ਉਹਨਾਂ ਦੀ ਰਹੀ ਆ ਪਿਛਲੇ 10 ਸਾਲਾਂ ਤੋਂ, ਤੇ 10 ਸਾਲਾਂ ਤੋਂ ਵੱਡੇ ਅੰਦੋਲਨ ਵੀ ਉਹਨਾਂ ਦੇ ਸੱਤਾ ਦੇ ਵਿੱਚ ਹੋਏ ਆ। ਸਾਡੀ ਕਿਸੇ ਨਾਲ ਕੋਈ ਤਾਏ ਦਾ ਮੁੰਡਾ ਨਹੀਂਗਾ। ਅੱਜ ਅਸੀਂ ਭਗਵੰਤ ਮਾਨ ਦਾ ਮੁਰਦਾਬਾਦ ਕਰਦੇ ਹਾਂ ਤੇ ਕੈਪਟਨ ਦਾ ਵੀ ਕਰਦੇ ਰਹੇ ਹਾਂ, ਚੰਨੀ ਦਾ ਵੀ ਕਰਦੇ ਰਹੇ ਹਾਂ। ਅੱਜ ਮੋਦੀ ਹਟ ਜੇ, ਹੋਰ ਆ ਜੇ, ਅਸੀਂ ਉਹਨੂੰ ਘੇਰਾਂਗੇ। ਠੀਕ ਹੈ, ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਸਾਡਾ ਕੋਈ ਪਰਸਨਲੀ ਵਿਰੋਧ ਨਹੀਂ। ਅਸੀਂ ਇਹ ਸੱਤਾ ਦੀ ਕੁਰਸੀ ਤੇ ਬੈਠੇ ਆ, ਇਹ ਦੇਸ਼ ਦੇ ਜ਼ਿੰਮੇਵਾਰ ਨੇ, ਮੁਖੀ ਆ ਦੇਸ਼ ਦਾ। ਅੱਜ ਭਗਵੰਤ ਮਾਨ ਪੰਜਾਬ ਦਾ ਮੁਖੀ ਹੈ, ਸਾਡਾ ਫਰਜ਼ ਹੈ ਇਹਨਾਂ ਨੂੰ ਸਵਾਲ ਕਰਨ ਦਾ। ਵੱਡੇ ਵੱਡੇ ਵਾਅਦੇ ਕਰਕੇ ਆਏ ਸੀ, ਇਹ ਅਸੀਂ ਕਾਲਾ ਧਨ ਵਾਪਸ ਲੈ ਕੇ ਆਉਂਗਾ, ਡਾਕਟਰ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰੂੰਗਾ, MSP ਦੇਊਂਗਾ ਕਿਸਾਨਾਂ ਮਜ਼ਦੂਰਾਂ ਨੂੰ, 2 ਕਰੋੜ ਨੌਕਰੀ ਦੇਊਂਗਾ ਸਾਲ ਦੇ ਵਿੱਚ। ਦੱਸੋ ਇੱਕ ਵੀ ਵਾਅਦਾ ਪੂਰਾ ਕੀਤਾ? ਫਿਰ ਜਿੰਨੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਸਵਾਲ ਹੈ ਉਹ ਸਾਡੇ ਜਾਇਜ਼ ਹੈ ਯਾਰ। ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹੇ ਦਿਓ ਤੁਸੀਂ ਗਲਤ ਕਰ ਰਹੇ ਹੋ ਜਾਂ ਤੁਹਾਡੀਆਂ ਆਹ ਮੰਗਾਂ ਇਹਨਾਂ ਨੇ ਮੰਨ ਲਈਆਂ। ਜਿਹੜੇ 3 ਖੇਤੀ ਕਾਲੇ ਕਾਨੂੰਨ ਰੱਦ ਕਰਾਏ ਆ, ਉਹ ਵੀ ਲੋਕਾਂ ਦੀ ਤਾਕਤ ਨਾਲ ਕਰਾਏ ਆ। ਉੱਥੇ 13 ਮਹੀਨੇ ਸੜਕਾਂ ਤੇ ਸੌਏ ਆ, ਸੱਪਾਂ ਦੀਆਂ ਸਿਰੀਆਂ ਦੇ ਉੱਤੇ ਉੱਥੇ ਪੈਂਦੇ ਰਹੇ ਆ, ਤੇ ਸਾਡੀਆਂ ਉਹ ਮਾਵਾਂ ਭੈਣਾਂ ਪੱਲੀਆਂ ਦੇ ਵਿੱਚ ਅਸੀਂ ਆਪ ਚੱਕਿਆ ਉਹਨਾਂ ਨੂੰ ਬਹਾਦਰਗੜ੍ਹ ਤੋਂ ਜਦੋਂ ਟਰੱਕ ਚੜੇ ਗਏ ਆ, ਤੇ ਸਾਡੇ ਕਿਸਾਨਾਂ ਦੇ ਉੱਤੇ ਜੀਪਾਂ ਚੜਾ ਕੇ ਤੇ ਉਹਨਾਂ ਦੀਆਂ ਲੱਤਾਂ ਤਾਂ ਤੋੜਤੀਆਂ ਯਾਰ, ਮਾਰਤੇ ਨੌਜਵਾਨ, ਤੇ ਅਜੇ ਅਸੀਂ ਇਹਨਾਂ ਨੂੰ ਸਵਾਲ ਵੀ ਨਾ ਕਰੀਏ। ਕਿਉਂ, ਕੀ ਗੱਲ, ਹੱਕ ਨਹੀਂ ਬਣਦਾ ਸਾਡਾ? ਉਹ ਸਵਾਲ ਸਾਡੇ ਜਾਇਜ਼ ਹੈ, ਕੋਈ ਵੀ ਹੋਵੇ ਸੱਤਾ ਦੇ ਵਿੱਚ ਅਸੀਂ ਸਵਾਲ ਕਰਾਂਗੇ। ਤੇ ਅਸੀਂ ਇਹਨਾਂ ਦੀ ਸਟੇਜ, ਪ੍ਰਧਾਨ ਮੰਤਰੀ ਹੋਵੇ, ਗ੍ਰਹਿ ਮੰਤਰੀ ਹੋਵੇ, ਕੋਈ ਇਹਨਾਂ ਦਾ ਸੈਂਟਰ ਦਾ ਮੰਤਰੀ ਹੋਵੇ, ਕੋਈ ਪੰਜਾਬ ਦਾ ਬੀਜੇਪੀ ਦਾ ਪ੍ਰਧਾਨ ਹੋਵੇ, ਕੋਈ ਬੀਜੇਪੀ ਦਾ ਕੈਂਡੀਡੇਟ ਹੋਵੇ, ਕੋਈ ਫਿਲਮੀ ਐਕਟਰ ਹੋਵੇ, ਕੋਈ ਕਲਾਕਾਰ ਹੋਵੇ, ਇਹ ਭਾਵਨਾ 'ਚ ਐਕਟੀ ਬੈਠਣ ਵਾਲੇ ਲੋਕ ਨਹੀਂਗੇ। ਲੋਕਾਂ ਤੱਕ ਗੱਲਾਂ ਲੈ ਕੇ ਜਾਵਾਂਗੇ, ਲੋਕਾਂ ਨੂੰ ਜਗਾਵਾਂਗੇ, ਸਾਡਾ ਫਰਜ਼ ਹੈ, ਤੇ ਇਹਨਾਂ ਨੂੰ ਗਲੀਆਂ ਵਿੱਚ ਦੀ ਨਿਕਲਣਾ ਔਖਾ ਹੋ ਜਾਊਗਾ।
ਇਹ ਸਵਾਲ ਇਕੱਲੇ ਬੀਜੇਪੀ ਦੇ ਲਈ ਹੋਣਗੇ? ਜਿਵੇਂ ਤੁਸੀਂ ਕਿ ਸੱਤਾ ਦੇ ਵਿੱਚ ਬੀਜੇਪੀ ਆ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹਾਕਮ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੇ ਲਈ ਹੀ ਹੋਣਗੇ ਜਾਂ ਆਮ ਆਦਮੀ ਪਾਰਟੀ ਦੇ ਲਈ ਵੀ ਸਵਾਲ ਹੋਣਗੇ?
ਅਸੀਂ ਸਵਾਲ ਤਾਂ ਕਿਸੇ ਨੂੰ ਵੀ ਕਰ ਸਕਦੇ ਹਾਂ, ਕਾਂਗਰਸ ਨੂੰ ਵੀ ਕਰ ਸਕਦੇ ਹਾਂ, ਕਿਉਂਕਿ ਸੱਤਾ 'ਚ ਉਹ ਵੀ ਪਿਛਲੇ ਸਮੇਂ 'ਚ ਰਹੇ ਆ। ਜਿਹੜੇ ਮੌਜੂਦਾ ਸਰਕਾਰ ਆ ਉਹਨੂੰ ਵੀ ਕਰਾਂਗੇ ਵੀ ਉੱਥੇ ਤੁਸੀਂ ਕਿਉਂ ਨਹੀਂ ਪਰਚਾ। ਸਵਾਲ ਤਾਂ
ਇਹ ਵਿਰੋਧ ਤਾਂ ਆਮ ਆਦਮੀ ਪਾਰਟੀ ਦੀ ਵੀ ਹੋਵੇਗੀ ਜਾਂ ਨਹੀਂ?
ਉਹਨਾਂ ਦਾ ਅਸੀਂ ਸਵਾਲ ਕਰਾਂਗੇ। ਸਵਾਲ ਤਾਂ ਪੁੱਛਣ ਦਾ ਜਾਇਜ਼ ਆ। ਜੇ ਸਾਡਾ ਉੱਥੇ ਆਉਂਦੇ ਆ, ਗੱਲ ਕਰਦੇ ਆ ਵੀ ਉੱਥੇ ਤੁਸੀਂ ਪਰਚਾ ਕਿਉਂ ਨਹੀਂ ਦਰਜ ਕੀਤਾ, ਪੰਜਾਬ ਸਰਕਾਰ ਉੱਥੇ ਪਿੱਠ ਤੇ ਖੜੀ ਹੈ, ਪੁੱਛਣ ਦਾ ਫਰਜ਼ ਹੈ। ਜਿਹੜਾ ਬੀਜੇਪੀ ਦਾ ਸਖਤ ਵਿਰੋਧ ਆ, ਜਿਹੜਾ ਜਿਹਦੀ ਸਟੇਜ ਵੀ ਨਹੀਂ ਲੱਗਣ ਦੇਣੀ, ਉਹ ਬਾਈਕਾਟ ਹੈ।
ਮਤਲਬ ਬਾਈਕਾਟ ਹੀ ਆ।
ਉਹਨਾਂ ਦੀ ਸਟੇਜ ਵੀ ਨਹੀਂ ਪੰਜਾਬ ਦੀ ਧਰਤੀ ਤੇ ਲੱਗਣ ਦੇਣੀ। ਡਾਂਗੋ ਡਾਂਗੀ ਹੋਣ, ਇੱਕ ਵਾਰਾਂ ਫੇਰ ਚਾਹੇ ਗੋਲੀਆਂ ਚਲਾ ਦੇਣ, ਭਾਵੇਂ ਚੱਕ ਕੇ ਅੰਦਰ ਸਿੱਟ ਦੇਣ, ਕੁਛ ਮਰਜ਼ੀ ਕਰਨ। ਸਾਡੇ ਨੌਜਵਾਨਾਂ ਤੇ NSA ਲਾਇਆ ਗਿਆ, ਉਹ ਦੱਸੋ ਵੀ ਉਹ ਕਾਹਦੇ ਤੇ ਲਾਇਆ, ਕੀ ਐਡਾ ਗੁਨਾਹ ਕਰਤਾ? ਅਸੀਂ ਉਸ ਸਮੇਂ 'ਚ ਵੀ ਸਾਡੇ ਪ੍ਰਧਾਨ ਜੀ ਬੋਲੇ ਸੀ, ਜਦੋਂ ਅੰਮ੍ਰਿਤਪਾਲ ਤੇ ਇਹਨਾਂ ਨੇ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ। ਸਾਨੂੰ ਕਿਹਾ ਜਾਂਦਾ ਇਹ ਕਾਮਰੇਡ ਹੈ, ਇਹ ਸਿੱਖ ਵਰਸਸ ਕਾਮਰੇਡ ਦੀਆਂ ਗੱਲਾਂ ਫੈਲਾਈਆਂ ਜਾਂਦੀਆਂ, ਇਹ ਸਰਕਾਰਾਂ ਹੀ ਫੈਲਾਉਂਦੀਆਂ ਨੇ। ਅਸੀਂ ਜਦੋਂ ਅੰਮ੍ਰਿਤਪਾਲ ਨੂੰ ਅੰਦਰ ਕੀਤਾ ਹੈ, ਅਸੀਂ ਉਦੋਂ ਮੁਜ਼ਾਹਰੇ ਕੱਢੇ ਆ ਪਿੰਡਾਂ 'ਚ, ਅਸੀਂ ਆਵਾਜ਼ ਚੱਕੀ ਹੈ, ਗਲਤ ਕਰ ਰਹੇ ਹੋ, ਠੀਕ ਹੈ, ਜਿੰਨਾ ਕੁ ਉਹਨੇ ਗਲਤੀ ਕੀਤੀ ਆ ਓਨਾ ਕੁ ਤੁਸੀਂ ਸਜ਼ਾ ਦਿਓ। ਇਹ ਨਹੀਂ ਕਿਸੇ ਨੌਜਵਾਨ ਨੂੰ ਚੱਕ ਕੇ ਯਾਰ ਭੋਲੇ ਭਾਲੇ ਨੌਜਵਾਨਾਂ ਤੇ ਤੁਸੀਂ NSA ਲਾ ਦਿਓ, ਇਹ ਕਿਹੜਾ ਤਰੀਕਾ ਹੈ? ਕੀ ਉਹਨੇ ਗੁਨਾਹ ਕਰਤਾ? ਤੇ ਅਸੀਂ ਅੱਜ ਵੀ ਉਹਦੇ ਹੱਕ 'ਚ ਬੋਲੇ ਆ ਤੇ ਅਸੀਂ ਉਦੋਂ ਵੀ ਬੋਲੇ ਸੀ। ਹਾਂ, ਸਾਡਾ ਵਿਰੋਧ ਕਰਾਇਆ ਗਿਆ ਵੀ ਇਹ ਚੰਗਾ ਨਹੀਂ ਸਮਝਦੇ, ਐ ਨਹੀਂ ਸਮਝਦੇ। ਅਸੀਂ ਕੁਝ ਗੱਲਾਂ ਤੇ ਬੋਲੇ ਸੀ ਵੀ ਇਹ ਸਰਕਾਰਾਂ ਪੱਤੇ ਖੇਡ ਰਹੀਆਂ। ਕਿਸਾਨੀ ਅੰਦੋਲਨ 1984 ਦੇ ਵਿੱਚ ਵੀ ਪੀਕ ਤੇ ਸੀਗਾ, ਉਦੋਂ ਵੀ ਪੱਤੇ ਖੇਡੇ ਸਰਕਾਰਾਂ ਨੇ ਵੀ ਕਿਸਾਨੀ ਅੰਦੋਲਨ ਚੱਲ ਰਹੇ ਨੇ, ਇੱਕ ਗਰਮ ਭਾਸ਼ਣ ਦੇ ਕੇ, ਹਥਿਆਰਾਂ ਵਾਲੇ ਭਾਸ਼ਣ ਦੇ ਕੇ ਵੀ ਸਰਕਾਰਾਂ ਨੂੰ ਆਪਾਂ ਮੌਕਾ ਨਾ ਦੇਈਏ। ਇਹ ਸਾਡੇ ਵਿਚਾਰ ਸੀਗੇ ਜਿਹੜੇ ਕੁਝ ਭਰਾਵਾਂ ਨੂੰ ਰਾਸ ਨਹੀਂ ਆਏ, ਤੇ ਅਸੀਂ ਜਦੋਂ ਉਹਦੇ ਤੇ ਪਰਚਾ ਦਰਜ ਕੀਤਾ, ਅਸੀਂ ਬਕਾਇਦਾ ਵਿਰੋਧ ਕੀਤਾ, ਅੱਜ ਵੀ ਵਿਰੋਧ ਕਰਦੇ ਹਾਂ। ਉਹ NSA ਲਾਈ ਹੈ, ਸਰਕਾਰਾਂ ਨੇ ਗਲਤ ਲਾਈ ਹੈ, ਨੌਜਵਾਨਾਂ ਦਾ ਘਾਣ ਕਰ ਰਹੇ ਹੈ, ਨੌਜਵਾਨੀ ਨੂੰ ਚਿੱਟਾ ਲਿਆ ਰਹੇ ਹੈ, ਨੌਜਵਾਨੀ ਚਿੱਟਾ ਫੈਲਾ ਰਹੇ ਹੈ, ਚੁੱਲ੍ਹੇ ਚੁੱਲ੍ਹੇ ਤੇ ਚਿੱਟਾ, ਉਹ ਬੰਦ ਨਹੀਂ ਹੋਇਆ, ਰੁਜ਼ਗਾਰ ਮਿਲ ਨਹੀਂ ਰਿਹਾ, ਨੌਜਵਾਨੀ ਵਿਦੇਸ਼ਾਂ ਨੂੰ ਭੱਜ ਰਹੀ ਹੈ। ਇਹ ਸਾਰੇ ਜਾਇਜ਼ ਨੇ, ਅਸੀਂ ਕਿਹੜਾ ਕੋਈ ਨਜਾਇਜ਼ ਸਵਾਲ ਕਰਦੇ ਹਾਂ? ਦੱਸੋ।
ਜੀ ਜੀ। ਸੋ ਪਿੰਡ ਮੱਲਣ ਦੀ ਤਸਵੀਰ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਆ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਐਸਕੇਐਮ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਐਲਾਨ ਦੇ ਉੱਪਰ ਪੰਜਾਬ ਭਰ ਦੇ ਵਿੱਚ ਬੀਜੇਪੀ ਦਾ ਬਾਈਕਾਟ ਜਿਹੜਾ ਉਹ ਕੀਤਾ ਗਿਆ। ਇਹ ਕਹਿੰਦੇ ਨੇ ਕਿ ਸਵਾਲ ਹਰ ਪਾਰਟੀ ਦੇ ਲਈ ਨੇ, ਸਵਾਲ ਹਰ ਲੀਡਰ ਦੇ ਲਈ ਸਾਡੇ ਕੋਲ ਨੇ, ਪਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਲੀਡਰਾਂ ਦਾ ਤੇ ਬੀਜੇਪੀ ਦਾ ਇੱਥੇ ਪੂਰਨ ਰੂਪ ਦੇ ਵਿੱਚ ਬਾਈਕਾਟ ਜਿਹੜਾ ਸਾਡੇ ਵੱਲੋਂ ਉਹ ਕੀਤਾ ਗਿਆ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।